ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਡੀਅਰ ਮੋਮ ਸਟੋਰ ਗੁਰਦੁਆਰਾ ਪ੍ਰਮੇਸ਼ਰਦੁਆਰ ਸਾਹਿਬ ਵਿਖੇ। ਤੇ ਅੱਜ ਤੁਹਾਨੂੰ ਜਾਣਕਾਰੀ ਦੇਣੀ ਸੀ ਕਿ ਸਾਡੇ ਸਟੋਰ ਦੇ ਵਿੱਚ ਜਿਹੜਾ ਗੁੜ ਸੀ ਪਿਛਲੇ 2-3 ਮਹੀਨਿਆਂ ਤੋਂ ਨਹੀਂ ਸੀ। ਹੁਣ ਜਿੱਦਾਂ ਦਸੰਬਰ ਆ ਚੁੱਕਿਆ, ਠੰਡ ਆ ਚੁੱਕੀ ਹੈ, ਘਲਾੜ ਸ਼ੁਰੂ ਹੋ ਚੁੱਕੇ ਨੇ ਤੇ ਸਾਡੇ ਕੋਲ Organic ਗੁੜ ਸਾਡੀ ਸ਼ਾਪ ਦੇ ਉੱਤੇ ਅਵੇਲੇਬਲ ਹੈਗਾ। ਇਹ ਤੁਸੀਂ ਸਾਡੀ ਸ਼ਾਪ ਤੋਂ ਇੱਥੋਂ ਲੈ ਕੇ ਜਾ ਸਕਦੇ ਹੋ। 1 ਕਿਲੋ 175 ਰੁਪਏ ਦਾ ਇਹ ਗੁੜ ਤੁਸੀਂ ਸਾਡੇ ਕੋਲ ਇੱਥੋਂ ਲੈ ਕੇ ਜਾ ਸਕਦੇ ਹੋ। ਜਿੰਨੇ ਵੀ ਕਈ ਪੁੱਛਦੇ ਸੀ ਕਦੋਂ ਗੁੜ ਆਏਗਾ, ਉਹਨਾਂ ਲਈ ਇਹ ਵੀਡੀਓ ਬਣਾਈ ਹੈ ਕਿ ਗੁੜ ਸਾਡੇ ਕੋਲ ਆ ਚੁੱਕਿਆ। ਨਾਲ ਹੀ ਸਾਡੇ ਕੋਲ ਜਿਹੜੀ Organic ਸ਼ੱਕਰ ਹੈ, ਉਹ ਵੀ ਸ਼ਾਪ ਦੇ ਉੱਤੇ ਅਵੇਲੇਬਲ ਹੈਗੀ ਹੈ ਤੇ ਤੁਸੀਂ ਇਹ ਵੀ ਪਰਚੇਜ਼ ਇੱਥੇ ਆ ਕੇ ਕਰ ਸਕਦੇ ਹੋ ਸਾਡੀ ਸ਼ਾਪ ਤੇ। ਤੇ ਸਾਡੇ ਕੋਲ ਜਿੱਦਾਂ ਗੁੜ ਹੁੰਦਾ ਹੈ, ਸ਼ੱਕਰ ਹੁੰਦੀ ਹੈ, ਨਾਲ ਹੀ ਸਾਡੇ ਕੋਲ ਦੇਸੀ ਖੰਡ ਹੁੰਦੀ ਹੈ। ਇਹ ਤਾਂ ਸਾਡੇ ਕੋਲ ਪੂਰਾ ਸਾਲ ਹੀ ਅਵੇਲੇਬਲ ਹੁੰਦੀ ਹੈ। ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਦੇਸੀ ਖੰਡ ਹੋ ਗਿਆ, ਦੇਸੀ ਖੰਡ ਹੋ ਗਈ, ਗੁੜ ਹੋ ਗਿਆ ਤੇ ਸ਼ੱਕਰ ਹੋ ਗਈ। ਇਹ ਤਿੰਨ ਚੀਜ਼ਾਂ ਨੇ ਜਿਹੜੀਆਂ ਤੁਸੀਂ ਮਿੱਠੇ ਦੀ ਆਈਟਮ ਦੇ ਵਿੱਚ ਯੂਜ਼ ਕਰ ਸਕਦੇ ਆ, ਹਨਾ। ਤੇ ਇਹ ਪਿਓਰ Organic ਨੇ ਜੀ, ਇਸ ਤਿੰਨੇ ਚੀਜ਼ਾਂ Organic ਨੇ। ਤੇ ਇਹ ਤੁਸੀਂ ਸਾਡੀ ਸ਼ਾਪ ਤੇ ਇੱਥੇ ਆ ਕੇ ਜ਼ਰੂਰ ਇਹਨਾਂ ਚੀਜ਼ਾਂ ਦਾ ਆਨੰਦ ਮਾਣੋ ਜੀ। ਬਹੁਤ ਬਹੁਤ ਧੰਨਵਾਦ।